ਮੇਰਾ ਨਾਮ ਅਮਰਿੰਦਰ ਸਿੰਘ ਹੈ, ਮੈਂ ਜੂਨੀਅਰ ਇੰਜੀਨੀਅਰ ਹਾਂ ਤੇ ਅੱਜ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਅਸੀਂ ਅੱਜ ਲਿਫਟ ਸਾਡੀ ਸਕੀਮ ਨਵੀਂ ਪਾਸ ਹੋਈ ਸੀਗੀ 64428 ਬਸੀ ਪੁਰਾਣੀ। ਇਸ ਏਰੀਏ ਦੇ ਵਿੱਚ ਬਹੁਤ ਸਾਲਾਂ ਤੋਂ ਲੋਕਾਂ ਦੀ ਡਿਮਾਂਡ ਸੀਗੀ ਕਿ ਇਸ ਏਰੀਏ ਨੂੰ ਪਾਣੀ ਦੀ ਦਿੱਕਤ ਸੀਗੀ, ਕਿਉਂਕਿ ਇਹ ਏਰੀਆ ਹਾਈਲੈਂਡ ਸੀਗਾ, ਇੱਥੋਂ ਨੈਚੁਰਲ ਫਲੋ ਨਾਲ ਅਸੀਂ ਗ੍ਰੈਵਿਟੀ ਥਰੂ ਨਾਲ ਅਸੀਂ ਪਾਣੀ ਨਹੀਂ ਦੇ ਸਕਦੇ ਸੀ। ਤੇ ਲੋਕਾਂ ਦੀ ਡਿਮਾਂਡ ਕਰਕੇ ਪੰਜਾਬ ਸਰਕਾਰ ਵੱਲੋਂ ਇੱਕ ਵਧੀਆ ਉਪਰਾਲਾ ਲਿਆਂਦਾ ਸੀ, ਇਹ ਲਿਫਟ ਸਕੀਮ ਪਾਸ ਹੋਈ ਹੈ। ਇਹ ਲਿਫਟ ਸਕੀਮ ਦੇ ਵਿੱਚ ਇਹ ਹੈਗੇ ਕਿ ਇੱਥੇ ਸਾਡੇ ਪੰਪ ਹਾਊਸ ਬਣਿਆ ਹੈਗਾ, ਇੱਥੇ ਸਾਡੀਆਂ ਮੋਟਰਸ ਲੱਗੀਆਂ ਹੈਗੀਆਂ, ਇੱਥੇ ਮੋਟਰਸ ਅਸੀਂ ਪੰਪ ਕਰਕੇ ਪਾਣੀ ਇੱਥੋਂ ਅਪਰੋਕਸੀਮੇਟਲੀ 2.5 ਕਿਲੋਮੀਟਰਸ ਹੈਗਾ, ਇੱਥੋਂ ਸਾਡੀ ਵਾਟਰ ਟੈਂਕ ਬਣਿਆ ਹੈਗਾ, ਉਹਦੇ 'ਚ ਅਸੀਂ ਪਾਣੀ ਪਾਉਂਦੇ ਹਾਂ ਤੇ ਉਹ ਤੋਂ ਬਾਅਦ ਅਸੀਂ ਅੰਡਰਗਰਾਉਂਡ UPVC pipes ਲੇ ਕੀਤੀਆਂ ਹੈਗੀਆਂ, ਜੋ ਕਿ ਹਰ ਕਿਸਾਨ ਦੇ ਖੇਤਾਂ ਵਿੱਚ ਪਾਣੀ ਪਹੁੰਚਾ ਰਹੀਆਂ ਹੈਗੀਆਂ। ਤੇ ਲੋਕਾਂ ਦੀ ਵੀ ਬਹੁਤ ਜ਼ਿਆਦਾ ਇੱਥੇ ਦਿੱਕਤ ਆ ਰਹੀ ਸੀ, ਫਸਲ ਨਹੀਂ ਉਹਨਾਂ ਦੀ ਪ੍ਰੋਪਰ ਹੋ ਰਹੀ ਸੀਗੀ, ਪਾਣੀ ਦੀ ਬਹੁਤ ਕਿੱਲਤ ਆ ਰਹੀ ਸੀ। ਇਸ ਕਰਕੇ ਇਸ ਲਿਫਟ ਇਰੀਗੇਸ਼ਨ ਹੁਣ ਪ੍ਰੋਪਰ ਫੰਕਸ਼ਨ 'ਚ ਆ ਗਈ ਆ। ਬਣਨ ਦੇ ਨਾਲ ਹੁਣ ਅਪਰੋਕਸੀਮੇਟਲੀ 200 ਏਕੜ ਪਾਣੀ ਵਧੀਆ ਲੱਗੂਗਾ ਤੇ ਇਸ ਏਰੀਏ ਦੇ ਲੋਕੀ ਵੀ ਬਹੁਤ ਖੁਸ਼ ਨੇ। ਨਾਰਮਲੀ ਕੀ ਹੈ ਕਿ ਇਹ ਜਿੱਥੇ ਗ੍ਰੈਵਿਟੀ ਫਲੋ ਪਾਣੀ ਲੱਗਦੇ ਹੈਗੇ, ਉਹ ਤਾਂ ਅਸੀਂ ਸਕੀਮਸ ਚੱਲ ਰਹੀਆਂ ਹੈਗੀਆਂ, ਉਹਦੇ ਬਾਵਜੂਦ ਇੱਕ ਨਵੀਂ ਲਿਫਟ ਸਕੀਮ ਹੈ ਜਿਸ 'ਚ ਪੰਪ ਅਸੀਂ ਅਪਲਿਫਟ ਕਰਕੇ ਜਾ ਰਹੇ ਹਾਂ। ਸਕੀਮ ਇਹ ਮਿਲ ਗਈ ਹੈਗੀ ਤੇ ਇਸ ਏਰੀਏ 'ਚ ਲੋਕ ਵੀ ਬਹੁਤ ਖੁਸ਼ ਨੇ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਇੰਦਰਜੀਤ ਸਿੰਘ ਕੰਗ। ਸਾਡੀ ਜ਼ਮੀਨ ਜਿਹੜੀ ਹੈ ਬਸੀ ਗੁਲਾਮ ਸਿੰਘ ਵਿੱਚ ਪੈਂਦੀ ਆ। ਇੱਥੇ ਪਾਣੀ ਦੀ ਬੜੀ ਦਿੱਕਤ ਸੀ, ਪਾਣੀ ਬੜਾ ਡੂੰਘਾ ਹੋ ਰਿਹਾ ਦਿਨ ਪਰ ਦਿਨ। ਨਹਿਰੀ ਡਿਪਾਰਟਮੈਂਟ ਦੇ ਉਪਰਾਲੇ ਨਾਲ ਇਹ ਪਾਣੀ ਜਿਹੜਾ ਅਪਲਿਫਟ ਕਰਕੇ ਪਹਿਲਾਂ ਟੈਂਕੀ ਵਿੱਚ ਲਿਜਾਇਆ ਗਿਆ, ਕਿਉਂਕਿ ਨਹਿਰ ਜਿਹੜੀ ਹੈ ਉਹ ਥੱਲੜੇ ਪਾਸੇ ਆ। ਉੱਥੋਂ ਪਾਣੀ ਉੱਪਰ ਲਿਜਾ ਕੇ ਉੱਪਰੋਂ ਟੈਂਕੀ ਤੋਂ ਪਾਣੀ ਹੁਣ ਸਾਡੇ ਖੇਤਾਂ ਨੂੰ ਆ ਰਿਹਾ। ਅਸੀਂ ਇਹ ਤੋਂ ਬੜੇ ਖੁਸ਼ ਹਾਂ। ਔਰ ਗਰਮੀਆਂ ਐਤਕੀ ਜਦੋਂ ਦੀਆਂ ਸ਼ੁਰੂ ਹੋਈਆਂ, ਮੈਂ ਟਿਊਬਵੈੱਲ ਦਾ ਬਟਨ ਨਹੀਂ ਦੱਬਿਆ ਜੀ। ਮੈਂ ਮਾਨ ਸਰਕਾਰ ਦਾ ਤੇ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਇਸ ਉਪਰਾਲੇ ਬਾਰੇ ਜੀ।